ਵਿੱਕੀ ਦੇ ਵੀ ਸੁਭਾਅ ਦਾ ਮਾਸਾ ਨਹੀਂ ਪਤਾ ਲੱਗਦਾ ਹੈਗਾ। ਹੁਣ ਵੇਖ ਕਿੱਦਾਂ ਮਿੱਠੀਆਂ ਮਿੱਠੀਆਂ ਗੱਲਾਂ ਕਰਨ ਡੇ ਆ, ਕਿੰਨਾ ਪਿਆਰ ਜਤਾਉਣ ਡੇ ਆ। ਤੇ ਘੜੀ ਕੁ ਪਹਿਲਾਂ ਤੇ ਇੱਦਾਂ ਮੈਨੂੰ ਗੁੱਸੇ 'ਚ ਬੋਲਣ ਡੇ ਸੀ, ਇੱਦਾਂ ਲੜਾਈ ਕਰਨ ਡੇ ਸੀ ਜਿੱਦਾਂ ਮੈਨੂੰ ਮਾਸਾ ਪਿਆਰ ਨਹੀਂ ਕਰਦੇ। ਪਰ ਗਲਤੀ ਤੇ ਉੱਦਾਂ ਪ੍ਰੀਤ ਕੌਰ ਤੇਰੀ ਆ ਨਾ, ਤੂੰ ਕਿਉਂ ਤੇ ਸ਼ੱਕ ਕੀਤਾ? ਜਦੋਂ ਅਗਲੇ ਨੂੰ ਇੱਦਾਂ ਦੀ ਗੱਲ ਕਹਿਣੀ ਆ ਤੇ ਗੁੱਸਾ ਵੀ ਤੇ ਫਿਰ ਆ ਹੀ ਜਾਂਦਾ ਨਾ। ਉੱਦਾਂ ਹੈ ਤੇ ਬੜੇ ਚੰਗੇ ਆ, ਮੈਨੂੰ ਪਿਆਰ ਤੇ ਬੜਾ ਕਰਦੇ ਆ।
ਵਿੱਕੀ ਸਿਆਂ, ਪ੍ਰੀਤ ਮੰਨ ਤਾਂ ਗਈ ਜਾਣ ਨੂੰ, ਪਰ ਆ 2-3 ਦਿਨ ਜਿਹੜੇ ਕਹਿ ਤੇ ਨਾ ਇਹਨੇ, ਇਹ ਪੰਗਾ ਪਾਤਾ। ਮੇਰਾ ਤਾਂ ਪਲ ਪਲ ਕੱਢਣਾ ਔਖਾ ਹੋਣ ਡਿਆ। 2-3 ਦਿਨ ਕਿੱਦਾਂ ਕੱਢਣੇ ਆ? ਐਦਾਂ ਕਰਦਾ, ਇਹਨੂੰ ਮਨਾਉਂਦਾ, ਅੱਜ ਹੀ ਖੜਦਾ ਆ। ਜਿੰਨੀ ਛੇਤੀ ਉੱਥੇ ਜਾਊਗੀ, ਓਨੀ ਛੇਤੀ ਤੂੰ ਆਪਣੇ ਪਲਾਨ 'ਚ ਕਾਮਯਾਬ ਹੋਏਗਾ। ਬਣਾ ਲਿਆਂਦੀ ਆ?
ਹੋਰ ਕੀ।
ਚੱਲ ਆਹ ਵਧੀਆ ਕੀਤਾ ਈ ਤੂੰ ਜਿਹੜਾ ਇੱਕੋ ਪਲੇਟ 'ਚ ਲਿਆਂਦੀ ਆ। ਕਹਿੰਦੇ ਆ ਇੱਕੋ ਥਾਲੀ 'ਚ ਖਾਈਏ ਤੇ ਪਿਆਰ ਵੱਧਦਾ। ਪਤਾ ਇਹ ਗੱਲ ਦਾ ਕਿ ਨਹੀਂ?
ਪਤਾ ਆ ਵਿੱਕੀ, ਉਹਦਾ ਪਿਆਰ ਤੇ ਤੁਸੀਂ ਮੈਨੂੰ ਬਹੁਤ ਕਰਦੇ ਜੇ, ਪਰ ਜਦੋਂ ਤੁਸੀਂ ਗੁੱਸੇ 'ਚ ਬੋਲਦੇ ਨਾ ਫਿਰ ਮੈਨੂੰ ਵੀ ਬੜਾ ਗੁੱਸਾ ਆ ਜਾਂਦਾ ਆ।
ਹੁਣ ਗੁੱਸਾ ਚੜਾਉਂਦੀ ਵੀ ਤੇ ਤੂੰ ਹੀ ਆ। ਹਰੀਆਂ ਮਿਰਚਾਂ ਬੜੀਆਂ ਵਿੱਚ ਤੁੰਨੀਆਂ ਵਾ, ਕੀ ਗੱਲ ਆ?
ਉੱਦਾਂ ਹੀ ਮੈਂ ਕਿਹਾ ਸਵਾਦ ਬਣ ਜੂਗੀ ਹੋਰ।
ਹੁਣ ਪਤਾ ਲੱਗਾ ਮੈਨੂੰ, ਤੂੰ ਇੰਨੀ ਮਿੱਠੀ ਸੀ ਤੇ ਕੌੜੀ ਕਿਉਂ ਹੁੰਦੀ ਜਾਣ ਡਈ ਆ?
ਕਿਉਂ, ਹੁਣ ਕਿੱਦਾਂ ਪਤਾ ਲੱਗ ਗਿਆ?
ਆਹ ਮਿਰਚਾਂ ਜੋ ਜ਼ਿਆਦਾ ਖਾਨੀ ਆ।
ਅੱਛਾ, ਆਹ ਤੇ ਕੁਛ ਵੀ ਨਹੀਂ ਮਿਰਚਾਂ। ਤੁਹਾਨੂੰ ਪਤਾ ਤੇ ਹੈਗਾ ਮੈਂ ਇਹੋ ਜਿਹੀਆਂ ਚੀਜ਼ਾਂ ਖਾਣ ਦੀ ਕਿੰਨੀ ਸ਼ੌਕੀਨ ਆ, ਤੇ ਮੈਂ ਤਿੱਖੀਆਂ ਤਿੱਖੀਆਂ ਮਿਰਚਾਂ ਪਾਉਂਦੀ ਹੁੰਦੀ ਇਹਨਾਂ ਚੀਜ਼ਾਂ 'ਚ ਤੇ ਮਜ਼ਾ ਹੀ ਆ ਜਾਂਦਾ।
ਤਾਂਹੀਓ ਲਾਲ ਮਿਰਚ ਵਰਗੀ ਆ ਫਿਰ।
ਆਪ ਤੁਸੀਂ ਘੱਟ ਜੇ, ਹੁਣੇ ਘੜੀ ਕੁ ਪਹਿਲਾਂ ਤੁਹਾਡਾ ਗੁੱਸਾ ਵੇਖਣ ਹੀ ਵਾਲਾ ਸੀ ਉੱਦਾਂ।
ਉਹ ਗੁੱਸਾ ਨਾ ਬੇਮਤਲਬ ਦਾ ਸੀ ਜਿਹੜਾ ਤੂੰ ਮੈਨੂੰ ਚੜਾਇਆ ਸੀ।
ਚਲੋ ਖਾਓ ਹੁਣ।
ਮੈਗੀ ਕਾਦੀ ਬਣਾਈ ਆ, ਬਹੁਤ ਮਿਰਚ ਪਾਈ ਆ, ਧੂੰ ਕੱਢਤਾ ਇਹਨੇ ਤੇ ਮੇਰਾ। ਚੱਲ ਵਿੱਕੀ ਸਿਆਂ, ਨਾਲੇ ਇਹਦੀ ਮੈਗੀ ਦੀ ਤਾਰੀਫ ਕਰਿਆ ਹੋਰ ਥੋੜੀ ਜੀ, ਤੇ ਨਾਲੇ ਇਹਦੇ ਨਾਲ ਗੱਲ ਕਰਿਆ। ਖਾ ਕੇ ਮਿਰਚਾਂ ਵਾਲੀ ਮੈਗੀ ਤੇ ਝੂਠੀ ਤਾਰੀਫ ਵੀ ਕਿਹੜਾ ਹੋਣੀ ਆ। ਕੀ ਕੁਛ ਕਰਨਾ ਪੈਂਦਾ ਬੰਦੇ ਨੂੰ ਆਪਣੇ ਮਤਲਬ ਵਾਸਤੇ। ਪ੍ਰੀਤ, ਘੁੱਟ ਕੁ ਪਾਣੀ ਦਈ। ਮੈਗੀ ਤੂੰ ਬੜੀ ਸਵਾਦ ਬਣਾਈ, ਪਰ ਆ ਜਿਹੜੀਆਂ ਮਿਰਚਾਂ ਪਾਈਆਂ ਨਾ, ਅਜੇ ਤੱਕ ਮੂੰਹ ਸੜੀ ਜਾਣ ਡਿਆ ਮੇਰਾ।
ਮੈਨੂੰ ਤੇ ਮਾਸਾ ਵੀ ਨਹੀਂ ਮਿਰਚ ਲੱਗੀ, ਤੁਹਾਨੂੰ ਪਤਾ ਨਹੀਂ ਕਿਉਂ ਏਦਾਂ ਮਿਰਚ ਲੱਗੀ ਜਾਣ ਡਈ ਆ।
ਮਿਰਚ ਨੂੰ ਵੀ ਕਦੀ ਮਿਰਚ ਲੱਗੀ ਆ। ਤੇ ਉਹ ਮੈਂ ਕਹਿਣ ਡਿਆ ਸੀ, ਚਾਚੀ ਤੇਰੀ ਨੇ ਸਪੈਸ਼ਲ ਫੋਨ ਕੀਤਾ ਹੈ, ਚਲੀਏ ਫਿਰ। ਜੇ ਉਹ ਤੈਨੂੰ ਪਿਆਰ ਕਰਦੀ ਆ ਤੇ ਤਾਂ ਹੀ ਤਾਂ ਸੱਦਿਆ ਉਹਨੇ ਤੈਨੂੰ।
ਗੱਲ ਤੇ ਤੁਹਾਡੀ ਸਹੀ ਆ, ਪਰ ਲੋਕ ਕੀ ਕਹਿਣਗੇ ਕਿ ਆਪਣੀ ਮਾਂ ਦਾ ਵਿਹੜਾ ਛੱਡ ਕੇ ਸ਼ਰੀਕਾਂ ਦੇ ਵਿਹੜੇ 'ਚ ਤੁਰੀ ਫਿਰਦੀ ਆ, ਹੁਣ ਇਹ ਕਿੰਨਾ ਕੁ ਫੱਬਦੀ ਆ। ਪਿਆਰ ਤੇ ਮੰਮੀ ਅੱਗੇ ਨਹੀਂ ਮੈਨੂੰ ਕਰਦੇ, ਜਿਹੜੀ ਮੈਂ ਗਲਤੀ ਕਰ ਬੈਠੀ ਆ। ਜੇ ਕਿਤੇ ਮੰਮੀ ਨੇ ਮੈਨੂੰ ਉਹਨਾਂ ਦੇ ਵਿਹੜੇ ਵਿੱਚ ਵੇਖ ਲਿਆ ਨਾ ਤੁਰਦੀ ਫਿਰਦੀ ਨੂੰ, ਤੇ ਮੰਮੀ ਨੇ ਨਾ ਮੇਰੇ ਨਾਲ ਜਿਹੜਾ ਮਾੜਾ ਮੋਟਾ ਮੋਹ ਤੇ ਆ ਨਾ, ਉਹ ਵੀ ਛੱਡ ਦੇਣਾ ਜੇ। ਜੇ ਮੈਂ ਚਾਚੀ ਘਰ ਬਹੁਤਾ ਜਾਂਦੀ ਆ ਨਾ, ਤੇ ਜ਼ਖਮਾਂ ਤੇ ਲੂਣ ਛਿਣਕਣ ਵਾਲੀ ਗੱਲ ਹੋ ਜਾਂਦੀ ਜੇ।
ਲੈ, ਪ੍ਰੀਤ ਤੇ ਹੋਰ ਹੀ ਗੱਲਾਂ ਲੈ ਕੇ ਬਹਿ ਗਈ ਆ। ਇਦਾਂ ਤਾਂ ਫਿਰ ਜਿਹੜਾ ਮੈਂ ਸੋਚਿਆ ਵਾ ਉਹ ਤਾਂ ਕਦੀ ਵੀ ਨਹੀਂ ਹੋਣਾ। ਵਿੱਕੀ ਸਿਆਂ, ਲਾ ਕੋਈ ਸਕੀਮ ਜੇ ਜ਼ਿੰਦਗੀ ਦੇ ਨਜ਼ਾਰੇ ਲੈਣੇ ਈ। ਪ੍ਰੀਤ, ਉਹ ਹਾਂ ਕੰਮ ਛੱਡ ਤੇ ਮੇਰੀ ਗੱਲ ਸੁਣ ਧਿਆਨ ਨਾਲ। ਕਿਉਂ ਲੋਕਾਂ ਦੀ ਪਰਵਾਹ ਕਰਦੀ ਆ? ਨਾਲੇ ਅੱਜ ਕੱਲ ਕਿਸੇ ਦੇ ਕੋਲ ਟਾਈਮ ਹੈਗਾ ਇੰਨਾ ਕਿ ਕੋਈ ਕਿਸੇ ਨੂੰ ਵੇਖੇ? ਤੂੰ ਕਿੰਨਾ ਕੁ ਧਿਆਨ ਦਿੰਨੀ ਆ ਕਿਸੇ ਦੇ ਵੱਲ ਕਿ ਕੌਣ ਆਉਣ ਡਿਆ, ਕੌਣ ਜਾਣ ਡਿਆ? ਜੇ ਤੂੰ ਹਾਂ ਲੋਕਾਂ ਦੀ ਟੈਨਸ਼ਨ ਲਏਂਗੀ ਨਾ, ਤੇ ਸਾਰੀ ਉਮਰ ਨਹੀਂ ਉਹ ਮਿਲਿਆ ਵਰਤਿਆ ਜਾਣਾ ਤੇਰਾ ਆਪਣੀ ਮਾਂ ਦੇ ਨਾਲ। ਨਾਲੇ ਚਾਚੀ ਤੇਰੀ ਕਿਹੜੀ ਮਾੜੀ ਆ, ਉਹ ਕੁਛ ਮਾੜਾ ਥੋੜੀ ਸੋਚਣ ਡਈ ਆ। ਨਾਲੇ ਜੇ ਤੂੰ ਅੱਜ ਚਾਚੀ ਕੋਲੋਂ ਪੈਰ ਪਿੱਛੇ ਨੂੰ ਪੁੱਟ ਲਿਆ ਨਾ, ਤੇ ਆਪਣੀ ਮਾਂ ਨੂੰ ਕਿੱਦਾਂ ਮਿਲੇਂਗੀ? ਹੁਣ ਇੱਕ ਸਿਰਫ ਚਾਚੀ ਆ ਜਿਹੜੀ ਮੇਰਾ ਸਹਾਰਾ ਆ।
ਤੁਹਾਡਾ ਸਹਾਰਾ ਕੀ ਮਤਲਬ?
ਉਹ ਯਾਰ, ਸਾਡਾ ਦੋਵਾਂ ਦਾ ਸਹਾਰਾ। ਮੈਂ ਇਹ ਕਹਿਣਾ ਚਾਹੁੰਦਾ ਸੀ ਤੈਨੂੰ ਨਾ, ਹੁਣ ਵੇਖ ਲਾ, ਇਦਾਂ ਬਹੁਤੀ ਜਿੱਦ ਕਰ, ਚੰਗੇ ਨਹੀਂ ਲੱਗੀਦਾ। ਚੱਲ ਆ ਚੱਲੀਏ। ਨਾਲੇ ਇੱਥੇ ਮੰਮੀ ਦੀਆਂ ਗੱਲਾਂ ਸੁਣ ਸੁਣ ਕੇ ਨਾ ਦਿਮਾਗ ਖਰਾਬ ਹੋ ਗਿਆ ਹੈ। ਬਾਹਰ ਜਾਵਾਂਗੇ ਥੋੜਾ ਜਿਹਾ ਨਾ, ਚਾਚੀ ਕੋਲੋਂ ਹੋ ਕੇ ਆਵਾਂਗੇ ਤੇਰੇ ਕੋਲ, ਵੇਖੀ ਕਿੰਨਾ ਆਪਣਾ ਥੋੜਾ ਜਿਹਾ ਸੁਭਾਅ ਚੇਂਜ ਜਿਹਾ ਹੋ ਜਾਣਾ ਹੈ, ਹਵਾ ਪਾਣੀ ਚੇਂਜ ਹੋ ਜਾਊਗਾ। ਨਾਲੇ ਇੱਥੇ ਤਾਂ ਮੰਮੀ ਕਲਪਦੀ ਰਹਿੰਦੀ ਆ।
ਚਲੋ ਠੀਕ, ਚਲੋ ਠੀਕ ਆ ਫਿਰ, ਮੈਂ ਭਾਂਡੇ ਮਾਂਜ ਲਾਂ।
ਚੱਲ ਮਾਂਜ ਲਾ ਤੇ ਛੇਤੀ ਮਿੰਟ ਮਾਰ ਕੇ ਤਿਆਰ ਹੋ, ਠੀਕ ਆ? ਮੈਂ ਤਿਆਰ ਹੀ ਆ।
ਨਹੀਂ, ਮੈਂ ਭਾਂਡੇ ਮਾਂਜਦੀ ਆ ਤੇ ਤੁਸੀਂ ਓਨਾ ਚਿਰ ਨਹਾ ਲਓ ਵੀ।
ਉਹ ਨਹਾਉਣਾ ਨਹਾਉਣਾ ਨਹੀਂ, ਮੈਂ ਅੱਗੇ ਇੱਕ ਵਾਰੀ ਨਹਾਤਾ, ਮੈਂ ਹੁਣ ਨਹਾਈ ਜਾਣਾ ਵਾ ਦੱਸ। ਇੰਨਾ ਨਹੀਂ ਨਹਾਉਣਾ ਚਾਹੀਦਾ। ਆਹ ਬੋਦੇ ਬਾਦੇ ਸੈੱਟ ਕੀਤੇ ਆ, ਫਿਰ ਦੋਰੇ ਬੱਤੀ ਵੀ ਨਹੀਂ ਆਉਣ ਡਈ ਹੈਗੀ, ਜਿਹੜੇ ਫਿਰ ਸੈੱਟ ਹੋ ਜਾਣੇ ਆ। ਠੀਕ ਆ?
ਠੀਕ ਆ।
ਆਹੋ, ਆ ਜਾ ਹੁਣ।
ਚੰਗਾ, ਆ ਗਈ।
ਮੈਨੂੰ ਕਹਿੰਦੀ ਨਹਾ ਲਾ। ਇਹਨੂੰ ਕਮਲੀ ਨੂੰ ਇਹ ਨਹੀਂ ਪਤਾ, ਅਮਲੀ ਬੰਦਾ ਤਾਂ ਪਾਣੀ ਦੀ ਛਿੱਟ ਤੋਂ ਡਰਦਾ, ਨਹਾਉਣ ਨੂੰ ਕਹਿਣ ਡਈ ਆ। ਨਾਲੇ ਜੇ ਮੈਂ ਨਹਾਉਣ ਡੈ ਪਿਆ, ਉਦੋਂ ਨੂੰ ਤੇਰਾ ਫੇਰ ਮਨ ਬਦਲ ਜੇ। ਹੈਂ, ਮੂੰਹ ਤੇ ਪਾਣੀ ਮਾਰ ਲੈਨੇ ਆ, ਨਾਲੇ ਓਨਾ ਚਿਰ ਕਾਇਮ ਹੋ ਜਾਂਦੇ ਮਾੜਾ ਮੋਟਾ, ਫੇਰ ਵੀ ਆਪਣੇ ਸਹੁਰੇ ਜਾਣਾ ਵਾ।
ਹੈਂ, ਬਾਸਨਾ ਤੇ ਬੜੀ ਆਉਣ ਡਈ ਤੇ ਇੱਥੇ ਤੇ ਮੈਨੂੰ ਕੁਛ ਦਿਸਣ ਹੀ ਨਹੀਂ ਡਿਆ। ਸ਼ਾਇਦ ਕਿਤੇ ਮੇਰੇ ਵਾਸਤੇ ਕੋਈ ਰੱਖਿਆ ਹੀ ਹੋਵੇ। ਲੈ, ਇੱਥੇ ਤੇ ਕੋਹ ਵੀ ਨਹੀਂਗਾ। ਆਹ ਹੀ ਪੈਕਟ ਵੀ ਪਿਆ ਮੈਗੀ ਦਾ, ਮੈਨੂੰ ਲੱਗਦਾ ਬਣਾਈ ਹੋਣੀ ਆ, ਪਰ ਖਾ ਚੱਟ ਕੇ ਤੇ ਭਾਂਡੇ ਵੀ ਸਾਂਭ ਦਿੱਤੇ ਆ। ਹਾਏ, ਮੇਰੇ ਜੋਗੀ ਵੀ ਮਾਸਾ ਰੱਖ ਲੈਂਦੀ। ਪੁੱਛਦੀ ਆ ਨਾ ਭਲਾ ਇਹਨੂੰ ਮੈਂ ਵੀ ਮੇਰੇ ਜੋਗੀ ਕਿਉਂ ਨਹੀਂ ਰੱਖੀ। ਹੈ ਨੀ, ਆ ਦੋਵਾਂ ਜੀਆਂ ਨੇ ਮੈਗੀ ਖਾ ਚੱਟ ਲਈ ਆ ਤੇ ਮੇਰਾ ਨਹੀਂ ਚੇਤਾ ਵੀ ਮੈਂ ਵੀ ਖਾਣੀ ਆ? ਤੁਹਾਨੂੰ ਆਪਣਾ ਢਿੱਡ ਭਰਨ ਦਾ ਪਤਾ ਸੀ ਤੇ ਮੇਰਾ ਨਹੀਂ ਚੇਤਾ?
ਉਹ ਮੰਮੀ, ਹੈ ਹੀ ਮਾਸਾ ਕੁ ਜਿੰਨੀ ਸੀ।
ਤੇ ਮਾਸਾ ਕੁ ਜਿੰਨੀ ਤੇ ਫੇਰ ਕੀ ਆ, ਉਹਦੇ ਚੋਂ ਮਾਸਾ ਕੁ ਮੈਨੂੰ ਦੇ ਦਿੰਦੀਆਂ। ਉਹ ਗੱਲ ਵੀ ਆਪਣਾ ਢਿੱਡ ਭਰ ਕੇ ਤੇ ਦੂਜੇ ਦੀ ਕੋਈ ਤੁਹਾਨੂੰ ਪਤਾ ਹੀ ਨਹੀਂ ਵੀ ਕੋਈ ਸਿਆਣਾ ਬਿਆਣਾ ਬੰਦਾ, ਉਹਨੂੰ ਵੀ ਪਹਿਲਾਂ ਚੀਜ਼ ਪਾ ਕੇ ਫੜਾਈ ਦੀ ਆ। ਆਸ ਤੇ ਮੈਨੂੰ ਤੇਰੇ ਤੋਂ ਅੱਗੇ ਹੀ ਨਹੀਂ ਹੈਗੀ, ਪਰ ਤੂੰ ਅੱਜ ਸਾਬਤ ਕਰ ਦਿੱਤਾ ਵੀ ਮੇਰੇ 'ਚ ਇੰਨੀ ਕਰਤੂਤ ਹੈ ਨਹੀਂ ਗੀ ਵੀ ਸਿਆਣੇ ਬੰਦੇ ਨੂੰ ਵੀ ਪੁੱਛੀਦਾ ਆ। ਨਾਲੇ ਆ ਸੂਟ ਕਿੱਧਰ ਫੜ ਲਿਆ ਆ? ਜਨਾਬ ਹੋਣਾਂ ਦੀ ਕਿੱਧਰ ਦੀ ਤਿਆਰੀ ਆ?
ਮੰਮੀ, ਵਾਂਢੇ ਚੱਲੀ ਆ।
ਅੱਛਾ, ਭੂਆ ਕੋ ਚੱਲੀ ਆ ਜਾਂ ਮਾਸੀ ਕੋ ਚੱਲੀ ਆ ਕਿ ਜਾਂ ਮਾਂ ਦੇ ਘਰ ਚੱਲੀ ਆ? ਰਿਸ਼ਤੇਦਾਰੀਆਂ ਹੀ ਬੜੀਆਂ ਆ, ਫੋਨ ਹੀ ਬੜੇ ਸਾਰਿਆਂ ਦੇ ਆਉਂਦੇ ਆ ਵੀ ਸਾਨੂੰ ਆ ਕੇ ਮਿਲ ਜਾ, ਸਾਡਾ ਤੇ ਜੀ ਨਹੀਂ ਇਹਦੇ ਬਗੈਰ ਲੱਗਦਾ। ਮੂੰਹ ਚੁੱਕ ਕੇ ਦੋਵੇਂ ਜਾਣੇ ਤੁਰ ਪੈਂਦੇ ਆ, ਨਾ ਕੋਈ ਤੁਹਾਨੂੰ ਪੁੱਛਦਾ ਨਾ ਕੋਈ ਗਿੱਛਦਾ, ਫੋਕੀਆਂ ਮੁਖਤਾਰੀਆਂ ਕਰਦੇ ਰਹਿੰਦੇ ਆ। ਜੁੱਗ ਨੂੰ ਜੁੱਗ ਟੱਕਰਿਆ ਆ, ਕਿਤੇ ਇੰਨਾ ਨੀ ਵੀ ਕਿ ਸਿਆਣੇ ਨਾਲ ਪੁੱਛ ਹੀ ਲਈਏ। ਆਪਣੀ ਚੌਧਰ ਕਰਦੇ ਰਹਿੰਦੇ ਆ ਦੋਵੇਂ ਜਾਣੇ। ਅਗਲੇ ਪਾਸੇ ਕਦਰ ਹੋਵੇ ਤਾਂ ਵੀ ਬੰਦਾ ਆਖੇ ਵੀ ਇਹਨਾਂ ਨੂੰ ਕੋਈ ਬੜਾ ਸੱਦਦਾ ਵਾ। ਉਦਾਂ ਤੇ ਮੇਰੇ ਅੱਗੇ ਬੜਾ ਪਟਾਕਦੀ ਆ, ਜਦੋਂ ਇਹਦੀ ਮੈਂ ਕੀਤੀ ਕਰਤੂਤ ਇਹਦੇ ਸਾਹਮਣੇ ਲਿਆਉਣੀ ਆ ਨਾ, ਫਿਰ ਠਾਣ ਬੂਥਾ ਸੁੱਟ ਲੈਂਦੀ ਆ, ਫੇਰ ਤੇ ਗੁੰਮ ਹੀ ਹੋ ਜਾਂਦੀ ਆ। ਮੈਂ ਵੀ ਇਹਨੂੰ ਜਾਣ ਬੁੱਝ ਕੇ ਮਿਹਣਾ ਮਾਰਦੀ ਆ ਵੀ ਜਾ ਸੜਦੀ ਰਹਿ, ਇਹੋ ਜਿਹੀ ਏਦਾਂ ਹੀ ਛਿੱਤਰ ਥੱਲੇ ਆਉਂਦੀ ਓ।
ਰੱਜ ਪੁੱਜ ਕੇ ਤੇ ਨਿਕਲ ਆਇਆ ਹੁਣ ਬਾਹਰ। ਇਹਨੂੰ ਸਗਾਤ ਨੂੰ ਵਾਂਢੇ ਜਾਣ ਦੀ ਲੱਗੀ ਰਹਿੰਦੀ ਆ। ਇਹਨੂੰ ਇਹਦੇ ਲੱਛਣਾਂ ਦਾ ਨਹੀਂ ਨਾ ਪਤਾ ਵੀ ਉਹ ਕਿਹੜੇ ਕਰਨ ਡਿਆ ਵਾ। ਜਨਾਨੀਆਂ ਤੇ ਝੱਟ ਪਛਾਣ ਲੈਂਦੀਆਂ ਵੀ ਬੰਦਾ ਕਿਹੜੇ ਰੰਗਾਂ 'ਚ ਵਾ। ਇਹਨੂੰ ਖੋਤੀ ਨੂੰ ਅਜੇ ਤੱਕ ਨਹੀਂ ਪਤਾ ਲੱਗਣ ਡਿਆ ਵੀ ਉਹ ਕੀ ਕਰਨ ਡਿਆ ਆ।
ਤੂੰ ਅਜੇ ਵੀ ਕਮੀਜ਼ ਫੜ ਕੇ ਬੈਠੀ ਆ, ਤਿਆਰ ਨਹੀਂ ਹੋਈ?
ਉਹ ਮੈਂ ਨਹੀਂ ਜਾਣਾ ਹੈਗਾ।
ਹੈਂ? ਕੀ ਹੋਇਆ ਹੁਣ? ਜਾਣਾ ਕਿਉਂ ਨਹੀਂ?
ਬਾਹਰ ਤੁਹਾਡੀ ਮਾਂ ਬੁੜਬੁੜ ਕਰਨ ਡਈ ਆ।
ਤੇ ਕਰਦੀ ਰਹਿਣ ਦੇ ਬੁੜ ਬੁੜ, ਇਸੇ ਦੁੱਖੋਂ ਤਾਂ ਜਾਣਾ ਆ। ਚੱਲ ਚਲੀਏ।
ਫਿਰ ਉਹਨਾਂ ਨੂੰ ਜਵਾਬ ਦੇ ਦਿਓ ਵੀ।
ਕੋਈ ਜਵਾਬ ਜੂਬ ਨਹੀਂ ਦੇਣਾ, ਲੋੜ ਹੀ ਨਹੀਂ ਹੈਗੀ ਕਵਾਉਣ ਦੀ। ਚੁੱਪ ਕਰ, ਚੱਲੀਏ ਆਪਾਂ ਐਵੇਂ ਹੀ। ਗੁਰੂਆ, ਇੱਕ ਤਾਂ ਗੱਡੀ 'ਚ ਤੇਲ ਵੀ ਓਨਾ ਕੁ ਆ, ਇਹ ਨਾ ਹੋਵੇ ਰਾਹ 'ਚ ਹੀ ਹਵਾ ਲੈ ਜੇ। ਇੱਕ ਤਾਂ ਮਾਤਾ ਨੇ ਵੀ ਨਾ ਚੰਗਾ ਸੱਪ ਵਾਂਗੂ ਕੁੰਡਲੀ ਮਾਰੀ ਆ ਪੈਸੇ ਦੇ ਉੱਤੇ। ਇਹ ਦੱਸ ਤੂੰ 100 200 ਦੇ ਦਿਆ ਕਰ, ਕਿਤੇ ਜਾਨ ਨਿਕਲਦੀ ਆ, ਨਾਲ ਖੜਨੇ ਪੈਸੇ ਤੂੰ। ਮੈਂ ਨਾ ਮੰਗ ਕੇ ਜੇ ਦਿੰਦੀ ਆ ਪੈਸਾ ਕੋਈ ਤੇ। ਮਾਤਾ, ਲਿਆ ਕੋਈ ਪੈਸਾ, ਤੂੰ ਤਾਂ ਥਾਨੂੰ ਬੇਦਖਲ ਕਰਤਾ ਵਾ ਕਿ ਪੈਸਾ ਤੇ ਲਾ ਦੇਣਾ ਹੀ ਨਹੀਂ। ਦੱਸ, ਵਿਆਹ ਹੋਇਆ ਮੇਰਾ, ਬੰਦੇ ਨੂੰ ਮਾੜਾ ਮੋਟਾ ਖਰਚਾ ਪਾਣੀ ਤੇ ਚਾਹੀਦਾ ਹੀ ਆ।
ਹੈ ਵੇ, ਗੱਲ ਕਰਨ ਲੱਗਾ ਕੋਈ ਸ਼ਰਮ ਕਰਿਆ ਕਰ। ਪੈਸੇ ਤੂੰ ਮੈਨੂੰ ਦੇਣੇ ਆ ਕਿ ਮੈਂ ਤੈਨੂੰ ਬੁੱਢੇ ਬਾਰੇ ਹੁਣ ਕਮਾ ਕਮਾ ਦੇਣੇ ਆ?
ਉਹ ਦਿਆ ਹੀ ਕਰਨੇ ਆ ਮੈਂ ਵੀ। ਦੱਸ ਗਾਂਹ ਸਾਰੀ ਉਮਰ ਇਦਾਂ ਥੋੜੀ ਲੰਘ ਜਾਣੀ ਆ, ਜਦੋਂ ਹੋਣਗੇ ਦਿਆ ਕਰੂੰਗਾ।
ਤੇ ਕਮਾ ਤੇ ਦੇ ਸਗੋਂ ਮੈਨੂੰ ਵੀ। ਮੇਰੇ ਕੋਲ ਹੈ ਨਹੀਂ ਕੁਛ ਵੀ ਤੇ ਨਾ ਮੈਂ ਕੁਛ ਦੇਣਾ ਹੀ ਓ।
ਸਾਰਾ ਕੁ ਹੈਗਾ, ਸਭ ਕੁ ਹੈਗਾ, ਇੱਥੇ ਰਹਿ ਜਾਣਾ, ਵੇਖ ਲਿਓ ਤੁਸੀਂ।
ਤੇ ਜਦੋਂ ਰਹਿ ਜਾਏਗਾ ਉਦੋਂ ਵੇਖੀ ਜਾਊਗਾ, ਤਾਂ ਸਾਰੀ ਦੁਨੀਆ ਦੇ ਨਾਲ ਹੀ ਆ।
ਪਹਿਲਾਂ ਪਤਾ ਸੀ।
ਜਾ ਜਾ, ਪਤਾ ਹੀ ਤੇ।
ਲਾਹਨਤਾਂ ਜਿੰਨੀਆਂ ਮਰਜ਼ੀ ਲੈ ਲਓ ਤੁਹਾਡੇ ਕੋਲ, ਹੈਂ, ਰੁਪਈਏ ਦੀ ਆਸ ਨਹੀਂ ਮੈਨੂੰ ਤੁਹਾਡੇ ਕੋਲ।
ਨਹੀਂ, ਮੇਰੇ ਕੋਲ ਰੁਪਈਏ ਹੈ ਨਹੀਂ, ਨਾ ਮੈਂ ਦੇਣੇ ਨਾ। ਤੂੰ ਕਿਹੜਾ ਉੱਥੇ ਸਹੁਰੇ ਫਰੂਟ ਦਾ ਲਫਾਫਾ ਭਰ ਕੇ ਖੜਨਾ ਵਾ?
ਲਿਆ ਦੇ ਦੇ 500, ਲੈ ਜਾਊਂਗਾ 200 ਦਾ।
ਜਾ ਜਾ ਚੁੱਪ ਕਰਕੇ ਜਿੱਧਰ ਚੱਲਿਆ। ਜੋੜੀ ਤੁਰ ਪੈਂਦੀ ਆ ਹੰਸਾਂ ਦੀ। ਪਰਸ ਤੇ ਉਹ ਵੀ ਐਂ ਲਮਕਾ ਲੈਂਦੀ ਆ ਜਿੱਦਾਂ ਵਿੱਚ ਬਹੁਤ ਪੈਸੇ ਪਏ ਹੁੰਦੇ ਆ। ਖਾਲੀ ਭੜਕਾਉਂਦੀ ਫਿਰਦੀ ਰਹਿੰਦੀ ਆ।
ਸੁਣ ਲੈਣੀ ਰੱਬ ਨੇ, ਭਰੇ ਹੋਣਗੇ ਪਰਸ, ਖਾਲੀ ਨਹੀਂ ਰਹਿੰਦੇ।
ਓ ਭਰਾਵਾ, ਮੈਂ ਕਿਹੜੀ ਤੇਰੀ ਦੋਖੀ ਆ? ਕਰ ਕਮਾਈ ਤੇ ਭਰ ਜਿੰਨੇ ਮਰਜ਼ੀ। ਮੈਨੂੰ ਸਗੋਂ ਸੁੱਖ ਹੀ ਆ, ਮੈਨੂੰ ਕੁਛ ਦੇ ਦਿਆ ਕਰੇਂਗਾ ਵਿੱਚੋਂ ਕਿਤੇ, ਮੇਰੇ ਵੀ ਕਿਤੇ ਪਰਸ ਭਰ ਜਾਣਗੇ ਤੇਰੀ ਕਮਾਈ ਨਾਲ।
ਹਾਏ ਹਾਏ, ਪਤਾ ਨਹੀਂ ਕੀ ਬਣਨਾ ਦੁਨੀਆ ਦਾ, ਅੱਗ ਹੀ ਲੱਗੀ ਚਾਰ ਚੁਫੇਰੇ।
ਜੀਤਾ, ਮੈਂ ਜਦੋਂ ਤੇਰੇ ਵੱਲ ਵੇਖਦੀ ਆ ਨਾ, ਮੈਨੂੰ ਬੜਾ ਸੱਚੀ ਹੋਰ ਤਰ੍ਹਾਂ ਹੁੰਦਾ। ਏਦਾਂ ਕਿੱਦਾਂ ਤੇਰਾ ਟਾਈਮ ਲੰਘਣਾ ਆ? ਤੂੰ ਹਰ ਵੇਲੇ ਏਦਾਂ ਮੂੰਹ ਜਿਹਾ ਬਣਾ ਕੇ ਬੈਠੀ ਰਹਿੰਦੀ ਆ। ਮੈਨੂੰ ਨੀ ਜੇ ਮਾਸਾ ਵੀ ਚੰਗਾ ਲੱਗਦਾ, ਨਾ ਤੂੰ ਕੋਈ ਗੱਲ ਦੱਸਦੀ ਆ।
ਭਾਬੀ, ਉਹ ਗੱਲ ਨਹੀਂ ਆ, ਮੈਂ ਇੱਧਰ ਵੇਖਣ ਡਈ ਆ, ਆਹ ਵੇਖੋ ਖਬਰ। ਤਰਸ ਆਉਂਦਾ ਵੇਖ ਕੇ ਮੁੰਡੇ ਵੱਲ।
ਅੱਛਾ, ਇਸ ਗੱਲ ਤੋਂ ਤੂੰ ਦੁਖੀ ਆ? ਕੀ ਕਰੀਏ, ਇਦਾਂ ਦੀਆਂ ਨਿੱਤ ਖਬਰਾਂ ਵੇਖੀ ਦੀਆਂ ਆ, ਦੁੱਖ ਤੇ ਲੱਗਦਾ ਹੀ ਆ। ਪਤਾ ਨਹੀਂ ਅੱਜ ਕੱਲ੍ਹ ਦੇ ਮੁੰਡਿਆਂ ਨੂੰ ਹੋ ਕੀ ਗਿਆ ਆ। ਆ ਵੇਖਾਂ ਹਲੇ ਇਹਦੀ ਉਮਰ ਕੀ ਆ, ਨਿਆਣਾ ਜਿਹਾ ਹੈਗਾ ਵਾ। ਮਾਪੇ ਵਿਚਾਰੇ ਕਿੱਦਾਂ ਜਵਾਨ ਕਰਦੇ ਆ, ਪੂਰੀਆਂ ਪੂਰੀਆਂ ਕਰਕੇ ਆਪਣੀਆਂ ਰੀਝਾਂ ਛੱਡ ਕੇ ਤੇ ਆਪਣੇ ਬੱਚਿਆਂ ਦੀਆਂ ਪੂਰੀਆਂ ਕਰਦੇ ਕਿ ਇਹਨਾਂ ਨੂੰ ਕਿਸੇ ਗੱਲੋਂ ਨਾ ਤੋੜ ਨਾ ਆਵੇ ਕਿਸੇ ਚੀਜ਼ ਦੀ।
ਕਿੱਡਾ ਸੋਹਣਾ ਸੁਨੱਖਾ ਵੇਖਾਂ, ਸਰਦਾਰ ਮੁੰਡਾ ਹੈ ਹਨਾ।
ਤੇ ਜਦੋਂ ਜਵਾਨ ਹੁੰਦੇ ਆ, ਜਦੋਂ ਵੱਡੇ ਹੁੰਦੇ ਨਸ਼ਿਆਂ 'ਚ ਪੈ ਜਾਂਦੇ ਆ, ਤੇ ਉਹਨਾਂ ਮਾਪਿਆਂ ਦਾ ਜੀਣ ਥੋੜ੍ਹੀ ਆ ਕੋਈ। ਵੇਖਾਂ ਹਾਂ, ਇਹਦੇ ਕੋਲ ਆਪਣੀ ਸਰਿੰਜ ਵੀ ਨਹੀਂ ਬਾਂਹ 'ਚੋਂ ਕੱਢੀ ਗਈ, ਤੇ ਜਦੋਂ ਇਹੋ ਜਿਹੀ ਹਾਲਤ ਦੇ ਵਿੱਚ ਤੇ ਇਹੋ ਜਿਹੀ ਮੌਤ ਵੇਖਣੀ ਆ ਮਾਂ ਪਿਓ ਨੇ, ਤੇ ਲੱਕ ਨਹੀਂ ਟੁੱਟ ਜਾਂਦਾ ਮਾਂ ਪਿਓ ਦਾ? ਕੋਈ ਜੀਣ ਥੋੜ੍ਹੀ ਆ ਮਗਰੋਂ। ਨਾਲੇ ਅੱਜ ਕੱਲ੍ਹ ਤੇ ਉੱਦਾਂ ਵੀ ਇਕੱਲਾ ਇਕੱਲਾ ਹੀ ਪੁੱਤ ਹੁੰਦਾ ਮਾਪਿਆਂ ਦਾ, ਕਿਤੇ ਹੀ ਆ ਕੋਈ ਦੋ ਭਰਾ ਹੋਣ, ਨਹੀਂ ਤੇ ਜ਼ਿਆਦਾਤਰ ਇਕੱਲਾ ਹੀ ਇਕੱਲਾ ਹੁੰਦਾ ਵਾ। ਤੇ ਉੱਤੋਂ ਇਦਾਂ ਦੇ ਆ ਨਸ਼ੇ ਤੁਰ ਪਏ ਆ। ਸੱਚੀ ਦੁਨੀਆ ਤੇ ਮੁੱਕਣ ਤੇ ਹੀ ਆ ਗਈ ਆ। ਜੇ ਕਿਤੇ ਮੇਰੇ ਵੱਸ ਵਿੱਚ ਹੋਵੇ ਨਾ, ਤੇ ਮੈਂ ਤੇ ਸਾਰਾ ਨਸ਼ਾ ਇੱਥੋਂ ਕੱਢ ਦਾਂ। ਪਤਾ ਨਹੀਂ ਇਹ ਆਉਂਦਾ ਕਿੱਥੋਂ ਵਾ, ਕੌਣ ਲਿਆਉਂਦਾ ਵਾ, ਕੌਣ ਵੇਚਦਾ। ਤੇ ਉਹੋ ਜਿਹੇ ਮੁੰਡੇ ਆ ਜਿਨ੍ਹਾਂ ਨੂੰ ਇਹ ਨਹੀਂ ਪਤਾ ਲੱਗਦਾ ਕਿ ਇਹ ਨਿਰੀ ਤੇ ਮੌਤ ਵਾ, ਫਿਰ ਵੀ ਮੌਤ ਦੇ ਮੂੰਹ 'ਚ ਜਾਂਦੇ ਆ ਕਿ ਅਸੀਂ ਆਪ ਖਾ ਕੇ ਤੇ ਮਰਨਾ ਵਾ, ਅਸੀਂ ਜੀਣਾ ਨਹੀਂ ਆ।
ਭਾਬੀ, ਪਤਾ ਤੇ ਸਾਰਾ ਹੀ ਹੁੰਦਾ ਵੀ ਕੌਣ ਨਸ਼ਾ ਵੇਚਦਾ ਤੇ ਕੌਣ ਨਹੀਂ, ਬਸ ਨਾ ਕੋਈ ਵੈਰ ਪਵਾਉਣ ਦਾ ਮਾਰਾ ਨਹੀਂ ਕੂੰਦਾ। ਸ਼ਰੀਫ ਬਸ ਚੁੱਪ ਕਰਕੇ ਵੇਖੀ ਜਾਂਦੇ ਆ, ਜਿਹੜੇ ਬਦਮਾਸ਼ ਆ ਉਹ ਚੁੱਪ ਕਰਕੇ ਨਸ਼ਾ ਵੇਚੀ ਜਾਂਦੇ ਆ। ਬਸ ਡਰਦੇ ਹੀ ਨਹੀਂ ਕੋਈ ਦਾ ਵੀ ਜੇ ਅਸੀਂ ਉਹਦਾ ਨਾਂ ਲਾਵਾਂਗੇ, ਫਲਾਣੇ ਦਾ ਨਾਂ ਲਾਵਾਂਗੇ ਤੇ ਵੈਰ ਪਊਗਾ ਗਲ, ਕੀ ਫਾਇਦਾ।
ਸਹੀ ਗੱਲ ਆ ਤੇਰੀ। ਕਈ ਤੇ ਵਿਚਾਰੇ ਡਰਦੇ ਹੀ ਚੁੱਪ ਰਹਿੰਦੇ ਆ ਕਿ ਅਸੀਂ ਕੀ ਲੈਣਾ ਇਹਨਾਂ ਕੰਮਾਂ 'ਚੋਂ। ਜੀਤਾ, ਆਹ ਜਿਹੜੇ ਨਸ਼ਾ ਵੇਚਦੇ ਆ, ਇਹਨਾਂ ਦਾ ਕਿਹੜਾ ਕਿਹੜੇ ਯੁੱਗ ਭਲਾ ਹੋਣਾ ਵਾ? ਇਹਨਾਂ ਨੂੰ ਤੇ ਇਹੋ ਹੀ ਆ ਕਿ ਖਰੇ ਅਸੀਂ ਇਦਾਂ ਮਹਿਲ ਮਾੜੀਆਂ ਪਾ ਲਈਆਂ ਤੇ ਅਸੀਂ ਇਹਨਾਂ 'ਚ ਇਦਾਂ ਹੀ ਵੱਸਦੇ ਰਹਿਣਾ ਵਾ। ਕਿਸੇ ਦਿਨ ਨੂੰ ਇਹਨਾਂ ਘਰਾਂ ਦੇ ਵਿੱਚ ਕਬੂਤਰ ਬੋਲਣੇ ਆ। ਉਹ ਜਿਨ੍ਹਾਂ ਨੇ ਘਰ ਘਰ ਦੇ ਵਿੱਚ ਅੱਗ ਲਾਈ ਆ, ਇਹ ਨਹੀਂ ਪਤਾ ਹੁੰਦਾ ਕਿ ਇਹ ਅੱਗ ਆਪਣੇ ਘਰ ਵਿੱਚ ਕਦੋਂ ਆ ਕੇ ਮੱਚ ਪੈਣੀ ਆ, ਤੇ ਇਸੇ ਅੱਗ ਨੇ ਲੈ ਕੇ ਬਹਿਣਾ ਇਹਨਾਂ ਦਾ ਆਪਣਾ ਘਰ ਵੀ।
ਨਾਲੇ ਭਾਬੀ, ਜੇ ਹੁਣ ਲੋਕਾਂ ਦਾ ਬੁਰਾ ਸੋਚਣਗੇ ਤੇ ਆਪਣਾ ਚੰਗਾ ਥੋੜੀ ਹੋ ਜਾਣਾ ਉਹਨਾਂ ਦਾ। ਆਪਣਾ ਵੀ
ਲਾਗੇ ਹੀ ਵੇਖ ਲਾ ਹਾਂ, ਮੈਨੂੰ ਤੇ ਪ੍ਰੀਤ ਦਾ ਸੋਚ ਸੋਚ ਕੇ ਤਰਸ ਆਉਂਦਾ ਵਾ।
ਜਿਹਨੇ ਨਸ਼ੇੜੀ ਲੱਭ ਲਿਆ ਵਾ, ਇਹਦੀ ਕੋਈ ਜ਼ਿੰਦਗੀ ਹੈਗੀ ਆ?
ਆਹੋ।
ਹਲੇ ਤੇ ਇਹ ਚੱਲ ਇਹਨਾਂ ਦੀ ਕਲਾ ਰਹਿੰਦੀ ਆ ਪੈਸੇ ਧੇਲੇ ਨੂੰ ਲੈ ਕੇ, ਕਿਸੇ ਦਿਨ ਨੂੰ ਇਹਨੇ ਆਪਣਾ ਘਰ ਦਾ ਸਾਰਾ ਸਮਾਨ ਵੇਚ ਦੇਣਾ ਵਾ। ਜਦੋਂ ਇਹਦੇ ਪੂਰਾ ਦਿਮਾਗ ਤੇ ਨਸ਼ਾ ਚੜ ਗਿਆ ਨਾ, ਇਹਨੂੰ ਕੋਈ ਸੁੱਧ ਬੁੱਧ ਨਹੀਂ ਰਹਿਣੀ ਆਪਣੇ ਮਾਂ ਦੀ, ਨਾ ਇਹਨੂੰ ਆਪਣੀ ਘਰ ਵਾਲੀ ਦੀ ਸੁੱਧ ਰਹਿਣੀ ਆ। ਇਹਨੂੰ ਬਸ ਇਹ ਹੋਣਾ ਕਿ ਮੈਨੂੰ ਨਸ਼ਾ ਮਿਲਣਾ ਚਾਹੀਦਾ, ਕਿਹੜੇ ਤਰੀਕੇ ਨਾਲ ਮਿਲੇ।
ਹਾਏ ਭਾਬੀ, ਸੱਚੀ ਨਸ਼ਾ ਕਰਨ ਵਾਲੇ ਇੰਨੇ ਪਾਗਲ ਹੋ ਜਾਂਦੇ ਆ?
ਤੇ ਹੋਰ ਕੀ ਜੀਤਾ, ਅਸੀਂ ਤੇ ਆਪ ਇਹ ਦਰਦ ਜਿਹੜਾ ਆਪਣੇ ਪਿੰਡੇ ਤੇ ਹੰਢਾਇਆ ਵਾ। ਮੇਰਾ ਵੀ ਭਰਾ ਇੱਕ ਨਸ਼ਿਆਂ 'ਚ ਪੈ ਗਿਆ ਸੀ, ਬੜੀ ਬੁਰੀ ਹਾਲਤ ਹੁੰਦੀ ਹੁੰਦੀ ਸੀ ਉਹਦੀ। ਜਦੋਂ ਨਸ਼ਾ ਨਹੀਂ ਨਾ ਮਿਲਦਾ ਹੁੰਦਾ, ਇੱਥੋਂ ਤੱਕ ਕਿ ਇੱਦਾਂ ਕਰਦਾ ਹੁੰਦਾ ਸੀ ਕਿ ਮੈਂ ਤੁਹਾਨੂੰ ਸਾਰਿਆਂ ਨੂੰ ਮਾਰ ਦੇਣਾ ਆ ਜੇ ਮੈਨੂੰ ਤੁਸੀਂ ਕੋਈ ਪੈਸਾ ਨਾ ਦਿੱਤਾ। ਚੋਰੀ ਚੀਜ਼ਾਂ ਵੇਚੀ ਜਾਣੀਆਂ ਕੱਢ ਕੱਢ ਕੇ ਘਰੋਂ। ਬੜਾ ਹੀ ਅਸੀਂ ਉਹਨੂੰ ਸਮਝਾਇਆ, ਬੜਾ ਉਹਨੂੰ ਅਸੀਂ ਕਹਿੰਦੇ ਰਹੇ ਕਿ ਹਟ ਜਾ, ਹਟ ਜਾ, ਇਹ ਨਿਰੀ ਮੌਤ ਆ, ਪਰ ਉਹ ਨਹੀਂ ਸੁਧਰਿਆ। ਆਖਰ ਦੀ ਬਾਕੀ ਉਹਦੇ ਨਾਲ ਵੀ ਇੱਕ ਦਿਨ ਇੱਦਾਂ ਹੀ ਹੋਇਆ ਜੋ ਤੂੰ ਆਹ ਵੀਡੀਓ 'ਚ ਵੇਖਣ ਡਈ ਆ। ਤੇ ਮੈਨੂੰ
ਭਾਬੀ, ਮੈਨੂੰ ਤਾਂ ਨਾ ਇਹ ਨਹੀਂ ਸਮਝ ਆਉਂਦੀ ਵੀ ਜਿਹੜੇ ਨਸ਼ਾ ਕਰਦੇ ਆ, ਉਹਨਾਂ ਨੂੰ ਆਪਣੀ ਜ਼ਿੰਦਗੀ ਪਿਆਰੀ ਨਹੀਂ ਹੁੰਦੀ?
ਇਹੀ ਗੱਲ ਤੇ ਮੈਨੂੰ ਨਹੀਂ ਸਮਝ ਆਉਂਦੀ। ਅਸੀਂ ਤਾਂ ਆਪ ਆਪਣੇ ਭਰਾ ਦੇ ਨਾਲ ਮੱਥੇ ਦੀਆਂ ਠੀਕਰਾਂ ਭੰਨ ਭੰਨ ਕੇ ਵੇਖ ਲਈਆਂ ਸੀ, ਉਹਨੂੰ ਸਮਝਾ ਸਮਝਾ ਕੇ ਵੇਖ ਲਿਆ, ਪਰ ਪਤਾ ਨਹੀਂ ਵੀ ਇਹ ਨਸ਼ਾ ਜਿਹੜਾ ਨਾ ਦਿਮਾਗ ਖਰਾਬ ਕਰ ਦਿੰਦਾ। ਜਿਹੜਾ ਇੱਕ ਵਾਰੀ ਨਸ਼ਾ ਕਰਨ ਲੱਗ ਜਾਂਦਾ ਨਾ, ਰੱਬ ਵੱਲੋਂ ਤੇ ਜੇ ਉਹ ਮੁੜ ਪਏ, ਦੁਬਾਰਾ ਮੁੜ ਪਏ, ਜੇ ਉਹਦੇ ਮਨ ਮਿਹਰ ਪੈ ਜੇ ਤੇ ਪੈ ਜੇ, ਨਹੀਂ ਤੇ ਭਾਵੇਂ ਲੱਖ ਕੋਸ਼ਿਸ਼ਾਂ ਕਰਕੇ ਵੇਖ ਲਓ, ਇਹ ਨਹੀਂ ਜੇ ਛੱਡਿਆ ਜਾਂਦਾ। ਜੇ ਸੱਚ ਪੁੱਛੇ ਨਾ ਜੀਤਾ, ਤੇ ਆਹ ਸਾਰਾ ਕੁਝ ਵੇਖ ਕੇ ਨਾ ਦਿਲ ਵਿੱਚੋਂ ਇੱਕੋ ਹੀ ਚੀਜ਼ ਨਿਕਲਦੀ ਆ ਕਿ ਹੇ ਵਾਹਿਗੁਰੂ, ਕੋਈ ਇਹੋ ਜਿਹਾ ਫਰਿਸ਼ਤਾ ਭੇਜ ਜਿਹੜਾ ਸਾਡੀ ਨੌਜਵਾਨੀ ਨੂੰ ਇਹ ਨਰਕ ਦੇ ਵਿੱਚੋਂ ਕੱਢ ਦੇਵੇ। ਸੱਚੀ ਜੇ ਇਦਾਂ ਦਾ ਕੋਈ ਆ ਜਾਏ ਨਾ ਤੇ ਫੇਰ ਹੀ।
ਕਿਹੜੇ ਫਰਿਸ਼ਤੇ ਦੀ ਗੱਲ ਡਈ ਆ ਕਰਨ ਤੂੰ? ਹਾਂ, ਉਹ ਜਿਹੜੇ ਫਰਿਸ਼ਤੇ ਆਉਂਦੇ ਆ, ਉਹਨਾਂ ਦੀ ਕੌਣ ਕਦਰ ਪਾਉਂਦਾ ਵਾ? ਇੰਨਾ ਉਹ ਜ਼ੋਰ ਲਾਉਂਦੇ ਆ, ਇੰਨਾ ਉਹ ਸਾਥ ਦੇਣ ਦੀ ਕੋਸ਼ਿਸ਼ ਕਰਦੇ ਆ, ਕਿੰਨਾ ਕੁ ਸਾਥ ਲੈਂਦਾ ਉਹਨਾਂ ਦਾ ਕੋਈ? ਜਦੋਂ ਉਹ ਲੋਕਾਂ ਦਾ ਸਾਥ ਦੇਣ ਡਏ ਹੁੰਦੇ ਆ, ਲੋਕਾਂ ਦੇ ਹੱਕ ਦੀ ਗੱਲ ਕਰਨ ਡਏ ਹੁੰਦੇ ਆ, ਤੇ ਲੋਕ ਉਹਨਾਂ ਦਾ ਵਿਰੋਧ ਕਰਨ ਡਏ ਹੁੰਦੇ ਆ। ਜਦੋਂ ਸੱਪ ਲੰਘ ਜਾਂਦਾ ਨਾ, ਮੁੜ ਕੇ ਮਗਰੋਂ ਲੀਕ ਨੂੰ ਕੁੱਟਦੇ ਰਹਿੰਦੇ ਆ, ਫੇਰ ਪਛਤਾਉਂਦੇ ਰਹਿੰਦੇ ਆ ਕਿ ਨਹੀਂ, ਅਸੀਂ ਗਲਤੀ ਕਰ ਲਈ ਆ, ਆਹ ਨਹੀਂ ਹੋਣਾ ਚਾਹੀਦਾ। ਕਿੰਨੇ ਜਣੇ ਆਏ ਆ ਸਾਥ ਦੇਣ ਵਾਲੇ, ਤੇ ਕਿੰਨਾ ਕੁ ਸਾਥ ਦਿੱਤਾ ਸੀ ਲੋਕਾਂ ਨੇ ਉਹਨਾਂ ਦਾ? ਉਸ ਵੇਲੇ ਅਸੀਂ ਆਖ ਦਿੰਦੇ ਹਾਂ ਇਹ ਏਜੰਟ ਨੇ, ਇਹ ਗਦਾਰ ਨੇ, ਇਹ ਸਰਕਾਰਾਂ ਦੇ ਪਾਲਤੂ ਨੇ।
ਪਰ ਇਹਦੇ ਵਿੱਚ ਆਮ ਲੋਕ ਕੀ ਕਰ ਸਕਦੇ ਆ?
ਕੀ ਕਰ ਸਕਦੇ? ਓਏ ਆਮ ਲੋਕਾਂ ਦੀ ਤੇ ਸਾਰੀ ਪਾਵਰ, ਅਸੀਂ ਆਪਣੀ ਤਾਕਤ ਨੂੰ ਵਰਤ ਸਕਦੇ ਹਾਂ। ਸਾਥ ਦਿਓ ਉਹਨਾਂ ਦਾ ਜਿੰਨਾ ਦੇ ਸਕਦੇ ਆ। ਇੱਥੇ ਸਿਰਫ ਗੱਲਾਂ ਕਰ ਲੈਂਦੀਆਂ ਜੇ ਤੁਸੀਂ। ਇਹ ਤੁਸੀਂ ਖਬਰ ਵੇਖ ਲਈ ਕਿ ਹਾਂ ਬਈ ਉਹ ਨਸ਼ੇ ਕਰਨ ਵਾਲਾ ਮੁੰਡਾ ਜਿਹੜਾ ਮਰ ਗਿਆ, ਉਹਦੇ ਨਾਲ ਹੋਰ ਵੀ ਕਿੰਨਾ ਕੁਝ ਚੱਲਣ ਡਿਆ, ਅਸੀਂ ਕਿੱਦਾਂ ਇਹਨਾਂ ਬੰਦਿਆਂ ਦਾ ਸਾਥ ਦੇ ਸਕਦੇ ਆ, ਉਹ ਵੀ ਸਾਰਾ ਕੁਝ ਵਿੱਚ ਚੱਲਣ ਡਿਆ ਵਾ। ਉਹ ਵੱਲ ਨਹੀਂ ਤੁਸੀਂ ਧਿਆਨ ਦਿੱਤਾ। ਉਸ ਖਬਰ ਨੂੰ ਤੇ ਤੁਸੀਂ ਸਕਿਪ ਕਰ ਦੇਣਾ, ਉਹਨੂੰ ਤਾਂ ਉੱਤੇ ਲੈ ਜਾਣਾ ਵੀ ਸਾਨੂੰ ਕਾਹਦੀ ਪਰਵਾਹ ਵਾ, ਜਿਹੜਾ ਲੜਨ ਡਿਆ ਉਹਨੂੰ ਲੜਦਾ ਰਹਿਣ ਦਿਓ। ਜਦੋਂ ਕਿ ਉਹ ਲੜਾਈ ਉਸ ਬੰਦੇ ਇਕੱਲੇ ਦੀ ਨਹੀਂ ਆ, ਉਹ ਸਾਰਿਆਂ ਦੀ ਲੜਾਈ ਆ। ਜਦੋਂ ਸਾਨੂੰ ਇਹ ਜਾਪਦਾ ਵਾ ਨਾ ਕਿ ਨਹੀਂ, ਫਲਾਣੇ ਘਰ ਹੀ ਅੱਗ ਲੱਗੀ ਆ, ਸਾਨੂੰ ਕੀ ਆ। ਪਰ ਨਹੀਂ, ਜਿੱਦਣ ਉਹ ਅੱਗ ਸਾਡੇ ਘਰ ਆਉਣੀ ਆ ਨਾ, ਉਦਣ ਤੱਕ ਸਾਡੇ ਘਰ ਵਿੱਚ ਪਾਣੀ ਦੀ ਬਾਲਟੀ ਸੁੱਟਣ ਵਾਲਾ ਕੋਈ ਨਹੀਂ ਰਹਿਣਾ, ਕਿਉਂਕਿ ਅਸੀਂ ਆਸੇ-ਪਾਸੇ ਵਾਲੇ ਤੇ ਸਾਰੇ ਘਰਾਂ ਦੇ ਚ ਅੱਗ ਲਾ ਚੁੱਕੇ ਹੋਣਾ ਵਾ। ਜੇ ਉਹ ਅੱਗ ਕਿਸੇ ਦੇ ਘਰ ਵੀ ਲੱਗੀ ਆ ਨਾ, ਤੇ ਉਹਦੇ ਵਿੱਚ ਸਾਡਾ ਖੁਦ ਦਾ ਵੀ ਕਸੂਰ ਹੈਗਾ। ਤੇ ਜੇ ਇਸ ਅੱਗ ਨੂੰ ਬੁਝਾਉਣਾ ਨਾ, ਤੇ ਫਿਰ ਸਾਰਿਆਂ ਨੂੰ ਰਲ ਮਿਲ ਕੇ ਕੰਮ ਕਰਨਾ ਪੈਣਾ, ਸਾਥ ਦੇਣਾ ਪੈਣਾ।
ਗੱਲਾਂ ਤੇ ਤੁਹਾਡੀਆਂ ਵੀ ਸਹੀ ਆ, ਪਰ ਜਿਹੜੇ ਵਿਚਾਰੇ ਸੱਚ ਬੋਲਦੇ ਆ ਉਹਨਾਂ ਨੂੰ ਕੋਈ ਬੋਲਣ ਵੀ ਨਹੀਂ ਨਾ ਦਿੰਦਾ।
ਵੇਖੋ, ਸਰਕਾਰਾਂ ਦੇ ਨਹੀਂ ਬੋਲਣ ਦਿੰਦੀਆਂ ਕਦੀ ਵੀ, ਤੇ ਸਰਕਾਰਾਂ ਦਾ ਇਹ ਕੰਮ ਵੀ ਆ ਵੀ ਅਸੀਂ ਕਦੀ ਕਿਸੇ ਨੂੰ ਸੱਚ ਬੋਲਣ ਨਹੀਂ ਦੇਣਾ। ਜੇ ਹੱਕ ਸੱਚ ਲਈ ਲੋਕ ਜਾਗਰੂਕ ਹੋ ਗਏ ਤੇ ਸਾਨੂੰ ਕਿਸੇ ਨੇ ਟਿਕਣ ਨਹੀਂ ਦੇਣਾ। ਉਹ ਦੁੱਖ ਤੇ ਉਹਨਾਂ ਦਾ ਮਾਰਦਾ ਵਾ ਜਿਹੜੇ ਆਪਣੇ ਹੋ ਕੇ ਵੀ ਲੱਤਾਂ ਖਿੱਚਦੇ ਨੇ।
ਗੱਲ ਤੇ ਜੀਤਾ ਤੇਰੇ ਵੀਰ ਜੀ ਦੀ ਵੀ ਠੀਕ ਆ। ਜੇ ਅਸੀਂ ਇਦਾਂ ਹੀ ਡਰੀ ਜਾਵਾਂਗੇ, ਇੱਕ ਦੂਜੇ ਦਾ ਸਾਥ ਨਾ ਦੇਵਾਂਗੇ, ਕੱਲ ਨੂੰ ਕੌਣ ਸਾਡੇ ਹੱਕ 'ਚ ਆ ਕੇ ਖੜਾ ਹੋਊਗਾ? ਏਦਾਂ ਤਾਂ ਫਿਰ ਚਾਰ ਕੁ ਲੋਕ ਹੀ ਸਾਡੇ ਤੇ ਰਾਜ ਕਰਨਗੇ।
ਤੇ ਆਪਾਂ ਸਾਥ ਦਈਏ ਜਿਹੜਾ ਬੰਦਾ ਸਹੀ ਆ, ਠੀਕ ਆ। ਇਹਦੇ 'ਚ ਕਿਸੇ ਇਨਸਾਨ ਨੂੰ ਨਹੀਂ ਵੇਖਣਾ, ਸਹੀ ਨੂੰ ਵੇਖਣਾ ਵਾ।
ਸੱਚ ਤੇ ਝੂਠ ਨੂੰ।
ਬਿਲਕੁਲ।
ਜੇ ਇੰਨੀ ਕੁ ਸਮਝ ਆ ਜੇ ਨਾ ਸਾਰਿਆਂ ਨੂੰ ਤੇ ਆਪੋ ਆਪਣੀ ਜ਼ਿੰਮੇਵਾਰੀ ਸਾਰੀ ਸਮਝਣ ਲੱਗ ਜਾਣ, ਫਿਰ ਤਾਂ ਸ਼ਾਇਦ ਕੁਛ
ਆਹੋ, ਤੇ ਸ਼ਾਇਦ ਆ ਜਿਹੜੇ ਹੁਣ ਇੰਨੇ।
ਚੰਗਾ ਹੋ ਸਕਦਾ ਵਾ। ਬਾਕੀ ਜੋ ਸਰਕਾਰਾਂ ਚਾਹੁੰਦੀਆਂ ਨੇ, ਉਹ ਲੋਕ ਤਾਂ ਸਾਡੇ ਆਪ ਹੀ ਕਰਦੇ ਰਹਿੰਦੇ ਨੇ।
ਹੂੰ।
ਕਿੱਥੇ ਆਣ ਕੇ ਸਰਕਾਰ ਨੇ ਕਿਸੇ ਬੰਦੇ ਦੇ ਖਿਲਾਫ ਕੋਈ ਗੱਲ ਕਰਨੀ ਆ? ਤੇ ਜਦੋਂ ਲੋਕ ਹੀ ਕਰੀ ਜਾਂਦੇ, ਸਰਕਾਰ ਨੂੰ ਕੀ ਜ਼ਰੂਰਤ ਪਈ ਆ ਵਿੱਚ ਆਉਣ ਦੀ? ਅਸੀਂ ਜਦੋਂ ਵਿਰੋਧ ਕਰੀ ਜਾਣਾ ਤੇ।
ਪਰ ਵੀਰ, ਕੀ ਕਰੀਏ ਫਿਰ? ਜੇ ਕਿਸੇ ਸੱਚੇ ਦਾ ਵੀ ਸਾਥ ਦਈਏ ਨਾ, ਅੱਗੇ ਜਾ ਕੇ ਉਹ ਵੀ ਉਹਦੇ ਵਰਗਾ ਹੋ ਜਾਂਦਾ ਤੇ ਧੋਖਾ ਦੇ ਜਾਂਦਾ ਵਾ।
ਜੀਤਾ, ਤੇਰੀ ਗੱਲ ਬਿਲਕੁਲ ਸਹੀ ਆ, ਪਰ ਕਹਿੰਦੇ ਹੁੰਦੇ ਆ ਨਾ, ਖੋਤੇ ਤੇ ਘੋੜੇ ਦੇ ਵਿੱਚ ਫਰਕ ਹੁੰਦਾ ਵਾ। ਤੇ ਰਹੀ ਗੱਲ ਆ ਉਹਦੇ ਬਦਲਣ ਦੀ, ਵੇਖ, ਜਿੱਥੇ ਹੁਣ ਤੱਕ ਮਾੜਿਆਂ ਦਾ ਸਾਥ ਦਿੰਦੇ ਆਉਣ ਡਏ ਆ, ਤੇ ਐਰਕੀ ਆਪਾਂ ਇਸ ਬੰਦੇ ਦੇ ਉੱਤੇ ਵੀ ਦਾਅ ਲਾ ਕੇ ਵੇਖ ਲੈਂਦੇ ਆ, ਹੋ ਸਕਦਾ ਚੰਗਾ ਨਿਕਲੇ। ਨਹੀਂ ਤੇ ਮਾੜੇ ਤੇ ਫਿਰ ਬਾਕੀ ਵੀ ਨਿਕਲਦੇ ਰਹੇ ਆ, ਇਹ ਵੀ ਨਿਕਲ ਜੂਗਾ। ਜਿੱਥੇ ਦੂਜਿਆਂ ਕੋਲੋਂ ਜੁੱਤੀਆਂ ਖਾਂਦੇ ਹੁੰਦੇ ਸੀ, ਇਹਦੇ ਕੋਲੋਂ ਵੀ ਖਾ ਲਾਂਗੇ। ਫਰਕ ਤਾਂ ਸਿਰਫ ਇੰਨਾ ਕੀ ਆ, ਤੇ ਚੰਗਾ ਨਿਕਲ ਜੇਗਾ ਤੇ ਸਾਡੇ ਭਾਗ, ਨਹੀਂ ਤੇ ਮਾੜੇ ਤੇ ਫਿਰ ਸਾਰੇ ਮਿਲਦੇ ਮਿਲਦੇ ਆ।
ਵੇਖਿਆ, ਮੈਨੂੰ ਤੇ ਪਹਿਲਾਂ ਹੀ ਪਤਾ ਸੀ ਵੀ ਪ੍ਰੀਤ ਤੇ ਆਊ ਭੱਜੀ, ਹੋਰ ਇਹਨੇ ਜਾਣਾ ਵੀ ਕਿੱਥੇ ਆ? ਜਾਣ ਜੋਗੀ ਤੇ ਕਿਤੇ ਰਹੀ ਨਹੀਂ ਆ, ਜਿੱਦਾਂ ਦੀ ਇਹਨੇ ਕਰਤੂਤ ਕੀਤੀ ਆ।
ਲੈ ਕੁੜੇ।
ਸਤਿ ਸ਼੍ਰੀ ਅਕਾਲ ਚਾਚੀ ਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਾਂਜੀ ਹਾਂਜੀ, ਤੁਸੀਂ ਸੁਣਾਓ?
ਰਾਜੀ? ਬੈਠੋ, ਮੈਂ ਲਿਆਵਾਂ ਕੁਰਸੀਆਂ। ਚਲੋ ਬੈਠੋ ਤੁਸੀਂ, ਮੈਂ ਤੁਹਾਡੇ ਲਈ ਪਾਣੀ ਲਿਆਵਾਂ।
ਹੋਰ ਚਾਚੀ ਜੀ, ਚਾਚਾ ਜੀ ਕਿੱਥੇ?
ਉਹ ਗਏ ਕੰਮ ਤੇ। ਨੀ ਪ੍ਰੀਤ, ਨੀ ਮੁੰਡਾ ਤੇ ਮੈਂ ਪਹਿਲੀ ਵਾਰੀ ਵੇਖਿਆ ਈ ਓ, ਤੇ ਮੇਰੀ ਤੇ ਰੂਹ ਖੁਸ਼ ਹੋ ਗਈ ਮੁੰਡੇ ਨੂੰ ਵੇਖ ਕੇ। ਮੁੰਡਾ ਤੇ ਲੱਖਾਂ ਚੋਂ ਇੱਕ ਵਾ, ਹੀਰਾ ਹੀ ਉਹ ਹੀਰਾ ਨਿਰਾ। ਨੀ ਉਹ ਕਹਿੰਦੇ ਹੁੰਦੇ ਆ ਨਾ, ਹੀਰੇ ਦੀ ਪਰਖ ਇੱਕ ਜਵਾਰੀ ਨੂੰ ਹੁੰਦੀ ਆ। ਤੂੰ ਉਹ ਜਵਾਰੀ ਓ ਜਿਹਨੇ ਏਡਾ ਸੋਹਣਾ ਹੀਰਾ ਲੱਭਿਆ ਵਾ। ਪ੍ਰੀਤ, ਪੱਕੀ ਗੱਲ ਆ, ਤੇਰੀ ਮਾਂ ਹੁਣ ਜ਼ਰੂਰ ਮਨ 'ਚ ਝੂਰਦੀ ਹੋਊਗੀ ਵੀ ਮੈਂ ਐਡੇ ਸੋਹਣੇ ਮੁੰਡੇ ਨੂੰ ਨਾ ਕਰ ਦਿੱਤੀ ਆ। ਬਾਕੀ ਪੁੱਤ ਤੂੰ ਬਿਲਕੁਲ ਨਹੀਂ ਸੰਗਣਾ, ਤੇਰਾ ਆਪਣਾ ਹੀ ਘਰ ਆ। ਤੂੰ ਮੈਨੂੰ ਪ੍ਰੀਤ ਦੀ ਮਾਂ ਹੀ ਸਮਝੀ, ਚਾਚੀ ਨਾ ਸਮਝੀ, ਠੀਕ ਆ?
ਹਾਂਜੀ ਹਾਂਜੀ ਚਾਚੀ ਜੀ, ਆਪਣਾ ਹੀ ਘਰ ਆ, ਮੈਂ ਕਿਹੜੀ ਗੱਲੋਂ ਬਗਾਨਾ ਸਮਝਣਾ। ਮੈਂ ਤਾਂ ਸਗੋਂ ਇਹਨੂੰ ਵੀ ਸਮਝਾਉਂਦਾ ਰਹਿਣਾ ਆ ਕਿ ਚਾਚੀ ਤੇਰੀ ਤੈਨੂੰ ਇੰਨਾ ਪਿਆਰ ਕਰਦੀ ਆ, ਦਸ ਮਾਂ 'ਚ ਤੇ ਚਾਚੀ 'ਚ ਕੋਈ ਫਰਕ ਆ? ਹੈ ਹੁਣ ਵੀ ਨਾ ਨੁੱਕਰ ਜੀ ਕਰਦੀ ਸੀ ਜਦੋਂ ਤੁਹਾਡਾ ਫੋਨ ਆਇਆ ਸੀ ਕਿ ਮੈਂ ਨਹੀਂ ਜਾਣਾ, ਮੈਂ ਨਹੀਂ ਜਾਣਾ। ਪੁੱਛ ਲਓ, ਜ਼ਬਰਦਸਤੀ ਲੈ ਕੇ ਆਇਆ। ਮੈਂ ਕਿਹਾ ਚੱਲ, ਜਦੋਂ ਅਗਲੇ ਇਹਨਾਂ ਤੇ ਮੋਹ ਕਰਨ ਡੇ ਆ ਤਾਂ ਸਾਨੂੰ ਜਾਂਦਿਆਂ ਨੂੰ ਭਾਰ ਆ।
ਆ ਵਿੱਕੀ ਪੁੱਤ, ਤੇਰੀ ਗੱਲ ਨਾ 16 ਆਨੇ ਸੱਚ ਆ। ਮੈਂ ਤੈਨੂੰ ਆਪਣੇ ਬੱਚਿਆਂ ਨਾਲੋਂ ਵੱਧ ਕੇ ਸਮਝਦੀ ਆ। ਤੇ ਨਾਲੇ ਕੁੜੇ ਤੂੰ ਕਿਹੜੀ ਗੱਲੋਂ ਆਂਦੀ ਆ ਵੀ ਮੈਂ ਚਾਚੀ ਕੋ ਜਾਣਾ ਨਹੀਂ ਆ? ਕੀ ਗੱਲ ਆ?
ਉਹ ਨਹੀਂ ਨਹੀਂ ਚਾਚੀ ਜੀ, ਮੈਂ ਤੇ ਤਾਂ ਕਹਿਣ ਡਈ ਸੀ ਕਿ ਅਜੇ ਥੋੜੇ ਦਿਨ ਹੋਏ ਆ ਹੋ ਕੇ ਗਈਆਂ, ਤੇ ਚੱਲ ਕੋਈ ਗੱਲ ਨਹੀਂ, ਰੁਕ ਕੇ ਚੱਲ ਜਾਂਗੇ।
ਲੈ ਤੈਨੂੰ ਮੈਂ ਅੱਗੇ ਵੀ ਆਖਿਆ ਨਾ, ਇਹ ਤੇਰਾ ਘਰ ਆ, ਜਦ ਮਰਜ਼ੀ ਆ। ਤੁਸੀਂ ਬਹੋ, ਕਰੋ ਗੱਲਾਂ ਬਾਤਾਂ, ਮੈਂ ਚਾਹ ਬਣਾ ਕੇ ਲਿਆਵਾਂ।
ਠੀਕ ਆ।
ਮੇਰੀਆਂ ਗੱਲਾਂ ਸੁਣ ਕੇ ਕਿੱਦਾਂ ਪਗਾਨੇ ਵਾਂਗੂ ਫੁੱਲ ਗਈ ਆ, ਜਿੱਦਾਂ ਸੱਚੀ ਹੀਰਾ ਲੱਭ ਲਿਆ ਹੁੰਦਾ ਵਾ। ਹਾਏ ਮੈਂ ਮਰ ਜਾਣੀ, ਕਿਤੇ ਮੁੰਡੇ ਦੀਆਂ ਅੱਖਾਂ ਲਾਟੂ ਵਾਂਗੂ ਜਗਣ ਡੀਆਂ ਵਾ। ਇਹ ਤੇ ਜੀਂਦੇ ਜੀ ਨਰਕਾਂ 'ਚ ਪੈ ਗਈ ਆ। ਚੱਲ ਮੈਨੂੰ ਕੀ, ਮੇਰੇ ਵੱਲੋਂ ਢੱਠੇ ਖੂਹ 'ਚ ਪਵੇ, ਪਰ ਮੈਂ ਤੇ ਇਹਦੀ ਮਾਂ ਕੋ ਬਦਲਾ ਲੈਣਾ।
ਲੈ ਕਰ ਹਾਂ ਗੱਲ, ਮੈਂ ਪਹਿਲੀ ਵਾਰ ਆਇਆ ਤੇ ਪਹਿਲੀ ਵਾਰੀ ਤੇਰੀ ਚਾਚੀ ਨੂੰ ਮਿਲਿਆ, ਲੱਗਣ ਹੀ ਨਹੀਂ ਡਿਆ ਕਿ ਕਿਸੇ ਉੱਪਰੇ ਥਾਂ ਆਇਆ ਹੈ। ਝੱਟ ਹੀ ਵੇਲਾ ਕੋਲ ਮਿਲ ਗਏ ਆ। ਪ੍ਰੀਤ, ਪੱਕੀ ਗੱਲ ਆ, ਤੇਰੀ ਚਾਚੀ ਨੇ ਨਾ ਤੈਨੂੰ ਤੇ ਤੇਰੀ ਮਾਂ ਨੂੰ ਦੋਵਾਂ ਨੂੰ ਇਕੱਠਿਆਂ ਕਰ ਦੇਣਾ ਕਿਸੇ ਨਾ ਕਿਸੇ ਦਿਨ।
ਹਾਏ ਕਾਸ਼ ਕਿਤੇ ਵਿੱਕੀ ਆਹ ਗੱਲ ਸੱਚ ਹੋ ਜੇ ਨਾ ਤੇ ਮੈਂ ਜਿਉਂਦਿਆਂ 'ਚ ਹੋ ਜਾ।
ਤੇਰਾ ਤਾਂ ਪਤਾ ਨਹੀਂ ਤੂੰ ਜਿਉਂਦਿਆਂ ਵਿੱਚ ਹੋਣਾ ਕਿ ਨਹੀਂ ਹੋਣਾ, ਪਰ ਹਾਂ ਤੇਰੀ ਮਾਂ ਤੈਨੂੰ ਮਿਲਣ ਵਰਤਣ ਡੈ ਪਈ ਨਾ ਤੇ ਮੈਂ ਜ਼ਰੂਰ ਜਿਉਂਦਿਆਂ 'ਚ ਹੋ ਜਾਊਂਗਾ।
ਵਿੱਕੀ ਪੁੱਤ, ਕਣਕ ਵਢਾ ਲਈ ਆ? ਤੂੜੀ ਤੰਦ ਸਾਂਭ ਲਿਆ ਵਾ?
ਹਾਂਜੀ ਹਾਂਜੀ ਚਾਚੀ ਜੀ, ਵਢਾ ਲਈ ਕਣਕ, ਸਭ ਕੁਛ ਸਾਂਭ ਸੁੰਭ ਲਿਆ।
ਕੱਲੀ ਵਾਹੀ ਜੋਤੀ ਕਰਦਾ ਵਾਂ ਕਿ ਨਾਲ ਹੋਰ ਵੀ ਕੋਈ ਨੌਕਰੀ ਕਰਦਾ ਵਾਂ? ਵੇਖ ਪੁੱਤ, ਆ ਵਾਹੀ ਜੋਤੀ ਚੋਂ ਤੇ ਕੁਛ ਵੀ ਨਹੀਂ ਬਚਦਾ। ਆ ਖਾਣ ਜੋਗੇ ਘਰ ਦਾਣੇ ਆ ਜਾਂਦੇ ਆ ਤੇ ਪਸ਼ੂਆਂ ਜੋਗੀ ਤੂੜੀ ਬਣ ਜਾਂਦੀ ਆ। ਮਹਿੰਗਾਈ ਇੰਨੀ ਆ।
ਆਹੋ, ਗੱਲ ਤਾਂ ਤੁਹਾਡੀ ਚਾਚੀ ਜੀ ਸਹੀ ਆ, ਪਰ ਮੈਂ ਕੱਲਾ ਕੱਲਾ ਵਾਂ, ਪੈਲੀ ਆਪਣੀ ਵਾਧੂ ਆ। ਪੁੱਛੋ ਪ੍ਰੀਤ ਨੂੰ, ਕਿਸੇ ਗੱਲ ਦੀ ਕਮੀ ਆਉਣ ਦਿੱਤੀ ਅੱਜ ਤੱਕ?
ਹਾਏ ਹਾਏ, ਇਹਨਾਂ ਦੋਵਾਂ ਜਣਿਆਂ ਦੀਆਂ ਤੇ ਗੱਲਾਂ ਹੀ ਨਹੀਂ ਮੁੱਕਣ ਡੀਆਂ। ਇੱਦਾਂ ਕਰਦੀ ਹਾਂ, ਚਾਚੀ ਨੂੰ ਮੰਮੀ ਬਾਰੇ ਪੁੱਛਦੀ ਹਾਂ। ਚਾਚੀ ਜੀ, ਮੰਮੀ ਠੀਕ ਠਾਕ ਆ? ਆਉਂਦੇ ਹੁੰਦੇ ਇੱਧਰ?
ਆਹੋ, ਠੀਕ ਠਾਕ ਵਾ, ਆ ਜਾਂਦੀ ਹੁੰਦੀ ਆ। ਤੇ ਮੈਨੂੰ ਲੱਗਦਾ ਵਾ ਵੀ ਅੱਜ ਉਹ ਘਰ ਨਹੀਂ ਆ, ਨਹੀਂ ਤੇ ਇੱਥੇ ਕੰਮ ਕਰਦੀ ਮੈਨੂੰ ਦਿਖ ਜਾਂਦੀ ਹੁੰਦੀ ਸੀ, ਤੇ ਅੱਜ ਦਿਖਣ ਨਹੀਂ ਡਈ। ਤੇ ਮੈਂ ਤੇ ਅੱਜ ਸੋਚਿਆ ਸੀ ਮਨ 'ਚ ਵੀ ਅੱਜ ਤੁਹਾਨੂੰ ਮਾਵਾਂ ਧੀਆਂ ਨੂੰ ਮਿਲਾ ਹੀ ਦੇਣਾ ਵਾ। ਪਰ ਮੈਂ ਇੱਕ ਗੱਲ ਹੋਰ ਸੋਚਦੀ ਆ ਵੀ ਕਾਹਲੀ ਨਾ ਕਰਾਂ, ਜਿਹੜਾ ਵੀ ਕੰਮ ਕਰਾਂ ਪੱਕੇ ਪੈਰੀ ਕਰਾਂ, ਵੀ ਜਦੋਂ ਵੀ ਤੁਹਾਨੂੰ ਮਾਵਾਂ ਧੀਆਂ ਨੂੰ ਮਿਲਾਵਾਂ ਨਾ, ਤੁਸੀਂ ਇੱਕ ਹੋ ਜਾਓ ਦੋਵੇਂ।
ਲੈ ਆਹ ਤੇ ਉਹ ਗੱਲ ਹੋਈ, ਉਹ ਸਾਰੀ ਰਾਤ ਰੋਂਦੇ ਰਹੇ ਤੇ ਮਰਿਆ ਕੋਈ ਵੀ ਨਹੀਂ। ਜਿਹਦੇ ਨਾਲ ਮੈਨੂੰ ਫਾਇਦਾ ਸੀ ਉਹ ਤਾਂ ਘਰ ਹੀ ਨਹੀਂ ਹੈਗੀ। ਉਦੋਂ ਦੀਆਂ ਮੈਂ ਆਹ ਸੜੀ ਜਿਹੀ ਦੀਆਂ ਸੁਣ ਡਿਆ ਹੈਂ, ਐਵੇਂ ਗੱਪਾਂ ਵੱਢੀ ਜਾਣ ਡਈ ਆ। ਚੱਲ ਉੱਠ ਮਣਾ ਚੱਲੀਏ, ਕੋਈ ਫਾਇਦਾ ਨਹੀਂ ਹੈਗਾ ਅੱਜ ਇੱਥੇ ਬਹਿਣ ਦਾ, ਫੇਰ ਵੇਖਾਂਗੇ। ਪ੍ਰੀਤ।
ਹਾਂਜੀ।
ਚੱਲੀਏ ਫਿਰ ਆਪਾਂ?
ਹਾਂ ਪੁੱਤ, ਤੈਨੂੰ ਕੀ ਹੋਇਆ ਵਾ? ਬੜੀ ਛੇਤੀ ਕਾਹਲਾ ਪੈ ਗਿਆ ਵਾ। ਮੈਂ ਰੋਟੀ ਪਾਣੀ ਬਣਾਉਣੀ ਆ, ਖਾ ਕੇ ਜਾਇਓ। ਨਾਲੇ ਮੈਂ ਤੇਰੇ ਚਾਚੇ ਨੂੰ ਬੁਲਾਉਣੀ ਆ, ਉਹਨੇ ਵੀ ਮਿਲਣਾ ਸੀ।
ਉਹ ਨਹੀਂ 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 ਚਾਚੀ ਜੀ, ਸਾਨੂੰ ਫਿਰ ਹਨੇਰਾ ਹੋ ਜਾਣਾ ਜਾਂਦੇ ਜਾਂਦੇ, ਤੇ ਮੈਂ ਕਿਹਾ ਚੱਲ ਲੋਏ ਲੋਏ ਚੱਲਦੇ ਆ। ਫਿਰ ਮੰਮੀ ਵੀ ਘਰ ਇਕੱਲੇ ਹੁੰਦੇ ਆ, ਪਤਾ ਹੀ ਆ ਪ੍ਰੀਤ ਤੈਨੂੰ।
ਆਹੋ, ਇੱਥੇ ਹਨੇਰਾ ਹੋ ਜਾਣਾ ਵਾ। ਗੱਡੀ ਪੁੱਤ ਤੇਰੇ ਕੋਲ ਆ, ਹਾਂ ਤੇ ਤੁਸੀਂ ਜਾਣਾ ਵਾ, ਝੱਟ ਦੇਣੀ ਪਹੁੰਚ ਜਾਣਾ ਵਾ। ਐਡੇ ਕਾਹਲੇ ਨਾ ਪਾਓ, ਆਰਾਮ ਨਾਲ ਬਹੋ, ਰੋਟੀ ਬਣਾਉਣੀ, ਖਾ ਕੇ ਜਾਇਓ।
ਉਹ ਨਹੀਂ ਨਹੀਂ ਚਾਚੀ ਜੀ, ਰੋਟੀ ਦੀ ਤਾਂ ਕੋਈ ਲੋੜ ਨਹੀਂ ਹੈਗੀ, ਚਾਹ ਪਾਣੀ ਪੀਤਾ ਹੀ ਆ। ਨਾਲੇ ਜੇ ਭੁੱਖ ਹੁੰਦੀ ਤਾਂ ਕੋਈ ਗੱਲ ਨਹੀਂ, ਰੋਟੀ ਆਪਾਂ ਖਾ ਕੇ ਜਾਣੀ ਸੀ। ਕੋਈ ਨਹੀਂ, ਫੇਰ ਕਿਤੇ ਆ ਜਾਂਗੇ। ਹੁਣ ਤਾਂ ਨਾਲੇ ਆਪਣੇ ਘਰ ਆ, ਨਾਲੇ ਰਾਤ ਰਹਿ ਕੇ ਜਾਵਾਂਗੇ, ਫਿਕਰ ਕਿਉਂ ਕਰਦੇ ਜੇ ਤੁਸੀਂ?
ਲੈ ਪੁੱਤ। ਲੈ ਪੁੱਤ, ਤੂੰ ਜਵਾਈ ਭਾਈ ਆ, ਚਾਚੇ ਤੇਰੇ ਨੇ ਤੇ ਮੇਰੇ ਦਿਵਾਲੇ ਹੋ ਜਾਣਾ ਵਾ। ਉਹਨੇ ਕਹਿਣਾ ਉਹਨੂੰ ਰੋਟੀ ਵੀ ਨਾ ਪੁੱਛੀ, ਤੂੰ ਪ੍ਰਾਹੁਣੇ ਨੂੰ ਇਦਾਂ ਹੀ ਤੋਰਤਾ ਵਾ।
ਉਹ ਨਹੀਂ, ਕੋਈ ਗੱਲ ਨਹੀਂ, ਤੁਸੀਂ ਬਹੁਤੀ ਗੱਲ ਹੋ ਗਈ, ਮੇਰੇ ਨਾਲ ਫੋਨ ਤੇ ਗੱਲ ਕਰਾ ਦਿਓ ਚਾਚੇ ਦੀ। ਹੈਂ, ਚੱਲ ਉੱਠ ਪ੍ਰੀਤ। ਚਲੋ ਠੀਕ ਆ, ਫਿਰ ਚੱਲਦੇ ਆਪਾਂ। ਹੈਂ।
ਚੰਗਾ ਚਾਚੀ ਜੀ।
ਰੁਕੋ ਰੁਕੋ ਇੱਕ ਮਿੰਟ, ਮੈਂ ਆਉਣੀ ਆ। ਲੈ ਧੀਏ, ਆ ਤੇਰਾ ਸਗਨ ਤੇ ਆ ਪ੍ਰਾਹੁਣੇ ਦਾ।
ਚਾਚੀ ਜੀ, ਮੇਰੀ ਗੱਲ ਸੁਣੋ, ਪਿਛਲੀ ਵਾਰੀ ਵੀ ਮੈਂ ਆਈ ਸੀ ਔਰ ਵੀ ਤੁਸੀਂ ਮੈਨੂੰ ਪੈਸੇ ਦਿੱਤੇ ਸੀ ਤੇ ਹੁਣ ਨਹੀਂ ਮੈਂ ਲੈਣੇ ਹੈਗੇ।
ਮੈਂ ਤੇਰੀ ਮਾਂ ਨਹੀਂ ਲੱਗਦੀ? ਚੰਗਾ ਨਹੀਂ ਲੱਗਦਾ ਪੁੱਤ, ਜਵਾਈ ਭਾਈ ਪਹਿਲੀ ਵਾਰੀ ਘਰ ਆਇਆ ਵਾ। ਤੇ ਨਾਲੇ ਤੇਰੇ ਚਾਚੇ ਨੇ ਮੇਰੇ ਦਿਵਾਲੇ ਹੋ ਜਾਣਾ ਵਾ, ਉਹਨੇ ਕਹਿਣਾ ਪ੍ਰਾਹੁਣੇ ਨੂੰ ਰੋਟੀ ਨਹੀਂ ਖਵਾਲੀ ਤੇ ਤੂੰ ਸਗਨ ਵੀ ਨਾ ਦਿੱਤਾ।
ਉਹ ਕੋਈ ਗੱਲ ਨਹੀਂ, ਕਿਤੇ ਨਹੀਂ ਦਿਵਾਲੇ ਹੁੰਦੇ। ਆ ਰੱਖੋ ਆਪਣੇ ਕੋਲ, ਨਹੀਂ ਲੈਣੇ ਮੈਂ ਕਿਹਾ ਨਾ।
ਨਾ।
ਉਹ ਚੱਲ ਰੱਖ ਲਾ, ਇੱਕ ਬੰਨੇ ਤੂੰ ਮਾਂ ਕਹੀ ਜਾਨੀ ਆ, ਦੂਜੇ ਬੰਨੇ ਸਗਨ ਵੀ ਮੋੜੀ ਜਾਨੀ ਆ, ਹੈ।
ਆ ਵੇਖ ਲੈ, ਪ੍ਰਾਹੁਣੇ ਨੇ ਕਿੰਨੀ ਸਿਆਣੀ ਗੱਲ ਕੀਤੀ ਆ। ਤੈਨੂੰ ਪਤਾ ਨਹੀਂ ਕਦੋਂ ਅਕਲ ਆਉਣੀ। ਫੜ ਸਗਨ। ਆ ਲੈ ਪ੍ਰਾਹੁਣਿਆ ਤੂੰ ਵੀ।
ਉਹ ਚਾਚੀ ਜੀ, ਮੇਰੀ ਗੱਲ ਸੁਣੋ, ਇੱਕੋ ਥਾਂ ਠੀਕ ਆ ਦੋਰੇ।
ਕੁਛ ਨਹੀਂ ਹੋ ਗਿਆ, ਮਾਂ ਸਮਝਦੀ ਆ ਨਾ, ਕੋਈ ਨਹੀਂ। ਤੇ ਗੇੜਾ ਮਾਰਦੀ ਰਿਹਾ ਕਰ ਤੇ ਫੋਨ ਫਾਨ ਕਰਦੀ ਰਿਹਾ ਕਰ ਮੈਨੂੰ, ਚੰਗਾ?
ਠੀਕ ਆ।
ਆਹੋ ਚਲੋ ਠੀਕ ਆ,
ਚੰਗਾ ਚਾਚੀ ਜੀ।
ਚੰਗਾ।
ਜੀਂਦੇ ਰਹੋ, ਵਸਦੇ ਰਹੋ। ਹਾਂ।